ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕਰਨ ਡੇ ਸੀ ਕੱਦੂ, ਤੇ ਪਰਲੀ ਪੈਲੀ 'ਚ ਮਤਲਬ ਕਿ ਪਾਪਾ ਹੋਣੀ ਗਏ ਆ ਵੀਡੀਓ ਬਣਾਉਣ, ਤੇ ਉਹ ਕਰ ਗਏ ਸੀ ਉਹ ਪਰਲੀ ਪੈਲੀਆਂ 'ਚ ਕੱਦੂ, ਦੋ ਤਿੰਨਾਂ ਪੈਲੀਆਂ 'ਚ। ਤੇ ਅੱਜ ਡੇ ਆ ਆਹ ਪਿੰਡ ਵਾਲੀ ਬੰਬੀ ਤੇ ਕਰਨ, ਤੇ ਨਾਲ ਮੇਰੇ ਉਹਦੇ ਆਪਾਂ ਡੇ ਆ ਜੀ ਵੱਟਾਂ ਤੇ ਮਿੱਟੀ ਰੱਖਣ। ਵੇਖੋ ਕਿੱਡਾ ਮਿਹਨਤੀ ਬੰਦਾ। ਤੇ ਇੱਧਰ ਪਿੰਡ ਆ ਜੀ ਟਰੈਕਟਰ, ਉਹ ਵੇਖੋ। ਤੇ ਹੁਣ ਆਪਾਂ ਡੇ ਸੀ ਆਹ ਵੱਟਾਂ ਲਿਪਣ, ਕੀ ਕਰ ਲਈਏ ਆਪਾਂ ਮਾੜਾ ਮੋਟਾ। ਤੇ ਦੱਸ ਉਹਦੇ ਕੀ ਹਾਲ ਚਾਲ ਫਿਰ?
ਬਹੁਤ ਵਧੀਆ ਜੀ। ਹੁਣ ਤੁਹਾਨੂੰ ਪਤਾ ਕੱਦੂਆਂ ਦੇ ਸੀਜ਼ਨ ਵਾ, ਤੇ ਹੁਣ ਮਜ਼ੇ ਬੜੇ ਆਉਂਦੇ, ਪੈਲੀ 'ਚ ਬੜੀ ਹੋਈ ਏ।
ਹਾਂਜੀ।
ਕੱਦੂ ਵਾਲੀ 'ਚ।
ਏਦਾਂ ਵਾ ਮਾੜਾ ਮੋਟਾ ਫਿਰ ਤੁਹਾਨੂੰ ਵੀ ਪਤਾ ਕੰਮ ਕਰਨਾ ਹੀ ਚਾਹੀਦਾ, ਘਰਦਿਆਂ ਨਾਲ ਕਰਾਉਣਾ ਚਾਹੀਦਾ। ਹੁਣ ਉਹ ਵੀਡੀਓ ਬਣਾਉਣ ਗਏ ਆ ਤੇ ਉਹਨਾਂ ਦੇ ਆਉਂਦਿਆਂ ਨੂੰ ਆਪਾਂ ਕਰ ਦੇਣਾ ਵਾ, ਵੱਟਾਂ ਨੂੰ ਮਿੱਟੀ ਮੁੱਟੀ ਲਾ ਦੇਣੀ ਆ। ਫਿਰ ਉਹਨਾਂ ਨੇ ਆਣ ਕੇ ਤੇ ਆਪਣਾ ਕੰਮ ਕਰ ਲੈਣਾ ਜਿਹੜਾ ਉਹਨਾਂ ਦਾ ਰਹਿੰਦਾ ਵਾ। ਏਦਾਂ ਹੀ ਫਿਰ ਮਾੜਾ ਮੋਟਾ ਕੰਮ ਚੱਲੀ ਜਾਂਦਾ ਵਾ, ਹੁਣ ਤੁਹਾਨੂੰ ਪਤਾ ਹੀ ਆ। ਤੇ ਉਹ ਪਰੇ ਸਾਡੀ ਬੰਬੀ ਜਿਹੜੀ, ਉਹ ਵੇਖੋ, ਉਧਰ ਤੇ ਆਪਾਂ ਕਰ ਲਏ ਸੀ ਕੱਦੂ, ਤੇ ਹੁਣ ਆਹ ਬੰਬੀ ਰਹਿ ਗਈ ਆ, ਆਹ ਪਿੰਡ ਵਾਲੀ ਸਾਡੀ। ਉਧਰ ਸਾਡੇ ਚਾਚਾ ਜੀ ਆ, ਤੇ ਇੱਧਰ ਮੈਂ ਤੇ ਉਹਦੇ, ਤੇ ਉਧਰ ਸੈਰਸ ਡਿਆ ਵਾ ਜੀ ਕੱਦੂ ਕਰਨ। ਤੇ ਤਿੰਨ ਵਾਰੀ ਚਾਹ ਪੀ ਲਈ ਆਪਾਂ ਸਵੇਰ ਦੀ, ਤੇ ਕੰਮ ਵੀ ਬਥੇਰਾ ਕਰ ਲਿਆ ਵਾ। ਹੁਣ ਇੰਨਾ ਕੁ ਕਰਕੇ ਫਿਰ ਰੋਟੀ
ਧੁੱਪ ਵੀ ਬੜੀ ਚੜ੍ਹਨੀ ਜੇ ਹੁਣ।
ਹੁਣ ਗਰਮੀ ਲੱਗਣੀ, ਤੁਹਾਨੂੰ ਪਤਾ ਹੀ ਆ ਕੱਦੂਆਂ 'ਚ। ਏਦਾਂ ਫਿਰ ਮਾੜਾ ਮੋਟਾ ਕੰਮ ਚੱਲਦਾ ਵਾ ਵੀ ਕੰਮ ਤੁਹਾਨੂੰ ਪਤਾ ਹੀ ਕਰਨਾ ਤੇ ਪੈਂਦਾ ਹੀ ਆ ਹਨਾ, ਕਰਨਾ ਤੇ ਪੈਣਾ ਹੀ ਆ ਜੇ ਰੋਟੀ ਖਾਣੀ ਆ। ਤੇ ਮਤਲਬ ਕਿ ਵੀਡੀਓ ਦਾ ਵੀ ਚਲੋ ਕੰਮ ਹੈਗਾ ਵਾ, ਪਰ ਆਪਣੀ ਮਤਲਬ ਕਿ ਜੋ ਸਾਡੀ ਪਹਿਲੀ ਡੇਲੀ ਰੂਟੀਨ ਸੀ, ਉਹ ਵੀ ਸਾਨੂੰ ਕੰਮ ਕਰਨਾ ਹੀ ਪੈਂਦਾ ਕੰਮ। ਵੀਡੀਓ ਦਾ ਕੰਮ ਇੱਕ ਪਾਸੇ ਆ ਤੇ ਇਹ ਪੈਲੀ ਦਾ ਕੰਮ ਇੱਕ ਪਾਸੇ ਆ ਹਨਾ।
ਵੀਡੀਓ ਦਾ ਕੰਮ ਇੱਕ ਪਾਰਟ ਟਾਈਮ ਆ।
ਹਾਂਜੀ, ਤੇ ਫਾਰਮਿੰਗ ਹੀ ਆ ਜਿੱਦਾਂ ਹਨਾ।
ਮੇਨ ਕਿੱਤਾ ਹੋਈ
ਤੇ ਉਧਰ ਤੇ ਆਪਾਂ ਚਲੋ ਕਰ ਲਿਆ ਸੀ, ਹੁਣ ਲਵਾਵੇ ਵੇਖ ਕੇ ਤੇ ਉਧਰ ਲਾ ਦੇਣਾ ਵਾ। ਤੇ ਇੱਧਰ ਅਜੇ ਕੱਦੂ ਹੋਣਾ ਤੇ ਬੱਤੀ ਨੇ ਬੜਾ ਖਰਾਬ ਕਰਨ ਡਈ ਆ, ਬੱਤੀ ਆਉਣ ਹੀ ਨਹੀਂ ਡਈ। ਤੇ ਹੁਣ ਕਰਕੇ ਤੇ ਫਿਰ ਤੁਹਾਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਆਏ ਆ ਵੀਡੀਓ ਬਣਾ ਕੇ ਤਿੰਨ, ਦੋ ਜੋਬਨ ਦੀਆਂ ਬਣੀਆਂ ਤੇ ਇੱਕ ਬਣਾਈ ਲਵਲੀ ਦੀ।
ਤਿੰਨ ਵੀਡੀਓ ਬਣਾ ਕੇ ਆਏ ਆ ਤੇ ਹੁਣ ਟਾਈਮ ਹੋ ਗਿਆ ਵਾ 1 ਦਾ। ਤੇ ਚਾਹ ਪਾਣੀ ਮੈਂ ਬਣਾ ਕੇ ਇੱਕ ਵਾਰ ਇਹਨਾਂ ਨੂੰ ਦਿੱਤਾ ਵਾ ਪਿਆਲ। ਹੁਣ ਮੈਂ ਇਹਨਾਂ ਨੂੰ ਕਿਹਾ ਵੀ ਜਾਓ ਜਾ ਕੇ ਹੁਣ ਪੈਲੀ ਦਾ ਕੰਮ ਵੇਖੋ, ਕਿਉਂਕਿ ਹੁਣ ਬਹੁਤ ਜ਼ਿਆਦਾ ਵੀ ਸਟਰਗਲ ਵਾਲਾ ਕੰਮ ਆ, ਜ਼ੋਰ ਵਾਲਾ ਕੰਮ ਆ ਝੋਨੇ ਦਾ। ਤੇ ਬਾਕੀ ਇਹ ਚਾਰ ਜਣੇ ਲੱਗੇ ਸੀ, ਕਰਨ ਹੁਣੀ, ਇਹਦਾ ਚਾਚਾ ਕਰਨ, ਉਹਦੇ ਹੁਣੀ ਦੋਵੇਂ ਜਣੇ, ਚੌਵੇਂ ਜਣੇ ਲੱਗੇ ਸੀਗੇ ਸਵੇਰ ਦੇ।
ਤੇ ਰਾਜਾ।
ਤੇ ਚੱਲ ਹੁਣ ਮੈਂ ਕਿਹਾ ਤੁਸੀਂ ਵੀ ਜਾਓ, ਵੇਖੋ ਜਿਹੜਾ ਕੋਈ ਕੰਮ ਰਹਿੰਦਾ ਵਾ
ਉਹ ਪਿੰਡ ਵਾਲੀ ਮੋਟਰ ਤੇ ਗਏ ਆ ਤੇ ਮੈਂ ਹੁਣ ਚੱਲਿਆ ਵਾਂ ਜਿਹੜੀ ਲਾਲਪੁਰੇ ਮੋਟਰ ਆ ਨਾ ਸਾਡੀ, ਤੇ ਮੈਂ ਕਿਹਾ ਉੱਥੇ ਨਾਲੇ ਨਹਿਰ ਦਾ ਪਾਣੀ ਬੰਦ ਵਾ ਤੇ ਨਾਲੇ ਲਾਈਟ ਆਉਣ ਡਈ ਆ ਤੇ ਜੇ
ਤੁਹਾਨੂੰ ਉਹ ਵੀ ਮੋਟਰ ਵਿਖਾਉਣੇ ਆ ਜਾ ਕੇ।
ਨਾਲੇ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਵੀ ਐਰਕਾਂ ਨਾ ਬੱਤੀ ਦੇ ਬਹੁਤ ਕੱਟ ਲੱਗਣ ਡਏ ਆ, ਬਹੁਤ।
ਮੈਂ ਬੱਤੀ ਆਉਂਦੀ ਨਹੀਂ ਸਵਾਦ ਨਾ, ਅੱਧਾ ਘੰਟਾ ਆਉਂਦੀ, ਫੇਰ ਘੰਟਾ ਬੰਦ।
ਨੂੰ ਪੈਲੀ ਗਿੱਲੀ ਹੋਣ ਲੱਗਦੀ ਆ, ਲਾਈਟ ਬੰਦ।
ਜਿੰਨੇ ਕੁ ਤਾਂ ਫਿਰਦਾ ਵਾ ਪਾਣੀ ਤੇ ਵਾ।
ਫੇਰ ਸੁੱਕ ਜਾਂਦਾ।
4 ਦਿਨ ਹੋ ਗਏ ਆ ਇੱਕੋ ਕਿੱਲੇ ਦੇ ਵਿੱਚ ਮੋਟਰ ਛੱਡੀ ਨੂੰ। ਉਹ ਭਰਨ ਲੱਗਦਾ ਥੋੜਾ ਜਿਹਾ, ਫੇਰ ਲਾਈਟ ਬੰਦ ਹੋ ਜਾਂਦੀ ਆ, ਫੇਰ ਸੁੱਕ ਜਾਂਦਾ। ਅੱਜ ਪਾਣੀ ਪੂਰਾ ਹੋਇਆ ਤਾਂ ਹੁਣ ਡੇ ਕੱਦੂ ਕਰਨ।
ਹਿਸਾਬ ਲਾ ਲਓ ਵੀ ਜਿਹੜਾ ਕੱਲ ਆਪਾਂ ਕੱਦੂ ਕੀਤਾ ਵਾ, ਉਹ ਜਿਹੜੀ ਹੁਣ ਮੋਟਰ ਤੇ ਆਪਾਂ ਚੱਲੇ ਆ, ਉਹ ਮਤਲਬ ਕਿ ਜਿਹੜਾ ਨਹਿਰੀ ਪਾਣੀ ਆ, ਖਾਲ 'ਚ ਜਿਹੜਾ ਪਾਣੀ ਆਉਂਦਾ, ਉਹਨਾਂ ਉਹ ਕੀਤਾ ਵਾ।
ਹਾਂ, ਉਹਨਾਂ ਕੀਤਾ, ਲਾਈਟ ਤੇ ਆਈ।
ਲਾਈਟ ਆਈ ਨਹੀਂ ਸੀ ਉਹਨਾਂ। 2 ਕਿੱਲੇ ਉਹਨਾਂ ਹੀ ਮਤਲਬ ਹੋਏ ਆ ਉੱਥੇ।
ਹਾਂ, ਤੇ ਇਹ ਆ ਵੀ ਸਾਰੇ ਕੰਮ ਨਾਲੋਂ ਨਾਲ ਕਰਨੇ ਪੈਂਦੇ ਆ, ਵੀਡੀਓ ਦਾ ਵੀ ਕਰਨਾ ਪੈਂਦਾ ਵਾ ਤੇ ਬਾਹਰ ਖੇਤੀਬਾੜੀ ਦਾ ਵੀ ਕਰਨਾ ਪੈਂਦਾ ਵਾ। ਨਾਲੇ ਇਹੋ 10 ਕੁ ਦਿਨ ਕੰਮ ਦੇ ਆ, ਮੁੜ ਕੇ ਚਲੋ ਜਾਣਾ ਤੇ ਪਾਣੀ ਲਾ ਕੇ ਆ ਜਾਣਾ। ਹੁਣ ਇਹ ਆ ਵੀ ਕੱਦੂ ਵੀ ਕਰਨਾ ਪੈਣਾ, ਵੱਟਾਂ ਤੇ ਮਿੱਟੀ ਵੀ ਰੱਖਣੀ ਪੈਣੀ, ਸਾਰੇ ਕੰਮ ਕਰਨੇ ਪੈਣੇ ਆ। ਤੇ ਚਲੋ ਜੀ, ਹੁਣ ਸਰਦਾਰ ਜੀ ਤੁਸੀਂ ਜਾਓ।
ਮੈਂ ਹੁਣ ਚੱਲਾਂ।
ਤੇ ਫਿਰ ਸ਼ਾਮ ਨੂੰ ਆਪਣੀ ਵੀਡੀਓ ਵੀ ਬਣਾਉਣੀ ਆ, ਤੇ ਹੁਣ ਤੁਸੀਂ ਕੰਮ ਵੇਖ ਆਓ। ਹੁਣ ਇਹ ਚੱਲ ਚੱਲੇ ਆ ਬੰਬੀ ਤੇ ਕੰਮ ਕਰਨ, ਤੇ ਮੈਂ ਘੰਟੇ ਕੁ ਤੱਕ ਫੇਰ ਚਾਹ ਵੀ ਬਣਾ ਕੇ ਭੇਜੂੰਗੀ ਇਹਨਾਂ ਦੇ ਮਗਰ। ਇਹ ਆ ਵੀ ਚਾਹ ਪੀ ਕੇ ਬੰਦਾ ਚਾਰਜ ਜਿਹਾ ਹੋਇਆ ਰਹਿੰਦਾ, ਨਾਲੇ ਧਿਆਨ ਹੁੰਦਾ ਵੀ ਘਰੋਂ ਕੋਈ ਚੀਜ਼ ਆਈ ਨਹੀਂਗੀ। ਤੇ ਚਾਹ ਪੀ ਪੀ ਕੇ, ਪਾਣੀ ਪੀ ਪੀ ਕੇ ਦੁਪਹਿਰੇ ਰੋਟੀ ਦੀ ਤਾਂ ਭੁੱਖ ਲੱਗਦੀ ਨਹੀਂਗੀ। ਤੇ ਚਲੋ ਜੀ, ਕੋਈ ਨਹੀਂ, ਮਿਲਦੇ ਆ ਤੁਹਾਨੂੰ ਬਾਅਦ ਵਿੱਚ।
ਆਹ ਵੇਖੋ ਜੀ, ਹੁਣ ਆਪਾਂ ਆ ਗਏ ਆ ਜੀ ਦੂਜੀ ਮੋਟਰ ਤੇ, ਉਹ ਜਿਹੜੀ ਮਤਲਬ ਕਿ ਅਲਾਵਲਪੁਰ ਦੇ ਲਾਗੇ ਪੈਂਦੀ ਆ। ਤੇ ਆਹ ਕੀਤੇ ਸੀ ਆਪਾਂ ਰਾਤ ਕੱਦੂ। ਆਹ ਵੇਖੋ, ਇੱਕ ਆਹ ਤੇ ਦੋ ਪੈਲੀਆਂ ਉਹ ਜਿਹੜੀਆਂ ਅਗਾੜੀ ਆ। ਮੋਟਰ ਕਰਕੇ ਤੇ ਮਤਲਬ ਕਿ ਹੋ ਜਾਣਾ ਵੈਸੇ, ਛੇਤੀ ਹੋ ਜਾਣੀ ਸੀ। ਆਹ ਜਿਹੜੇ ਰਹਿ ਗਏ ਆ, ਆਹ ਸਾਰਾ ਟੱਕ ਆਪਣਾ ਹੀ ਆ, ਵੇਖੋ। ਤੇ ਇਹ ਵੀ ਮਤਲਬ ਹੋ ਜਾਣਾ ਸੀ ਵੀ ਜੇ ਮਤਲਬ ਕਿ ਬੱਤੀ ਆਉਂਦੀ ਰਹਿੰਦੀ, ਪਰ ਬੱਤੀ ਜਿਹੜੀ ਆ ਉਹ ਮਤਲਬ ਕਿ ਖਰਾਬ ਕਰਦੀ ਵਿੱਚ ਵਿੱਚ। ਅੱਧਾ ਘੰਟਾ ਬੱਤੀ ਆ ਜਾਂਦੀ, ਫੇਰ ਮਤਲਬ ਬੰਦ ਹੋ ਜਾਂਦੀ ਜੇ, ਇਦਾਂ ਕਰਕੇ। ਤੇ ਆਹ ਵੇਖੋ, ਉਹ ਵੇਖੋ ਅਗਾੜੀ ਵੀ, ਤੇ ਪਾਪਾ ਸਾਡੇ ਉਹ ਬੈਠੇ ਆ। ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ ਫਿਰ ਹਨਾ, ਚੱਲਦਾ ਇਦਾਂ ਹੀ ਕੰਮ। ਆਹ ਵੇਖੋ, ਆਹ ਪੈਲੀਆਂ ਕੀਤੀਆਂ ਸੀ ਆਪਾਂ ਦੋ ਰਾਤੀ। ਉਹ ਵੇਖੋ, ਮੇਰੇ ਖਿਆਲ ਨਾਲ 2 ਕੁ ਵਜੇ ਨਾਲ ਆਪਾਂ ਗਏ ਸੀ ਇੱਥੋਂ। ਤੇ ਆਹ ਵੇਖੋ। ਤੇ ਆ ਜੀ ਸਾਡੀ ਮੋਟਰ ਜਿਹੜੀ ਅਲਾਵਲਪੁਰ ਚ ਪੈਂਦੀ ਆ। ਤੇ ਉਹ ਸਾਡੇ ਪਾਪਾ ਬੈਠੇ।